ਆਹ ਕਰਤੂਤ ਆ ਸਾਡੇ ਲੋਕਾਂ ਦੀ। ਤੇ ਮੈਨੂੰ ਅੱਜ ਕਹਿੰਦਾ, ਮੈਂ ਪਹਿਲਾਂ ਵੀ ਕਿਹਾ ਸੀ, ਉਦੇ ਵੀ ਕੋਈ ਸੁਣਵਾਈ ਨਹੀਂ ਹੋਈ, ਅੱਜ ਫੇਰ ਕੋਈ ਸੁਣਵਾਈ ਨਹੀਂ ਹੋ ਰਹੀ। ਡੀਸੀ ਬਠਿੰਡੇ ਨਾਲ ਵੀ ਗੱਲ ਹੋ ਗਈ, ਡੀਐਫਓ ਨਾਲ ਵੀ ਗੱਲ ਹੋ ਗਈ। ਦੇਖਦੇ ਆ, ਆਉਂਦੇ ਤਾਂ ਕਹਿੰਦੇ ਤਾਂ ਹੈਗੇ ਆਉਣੇ ਆ, ਪਰ ਕਾਰਵਾਈ ਕੀ ਕਰਦੇ ਆ? ਦੇਖ ਲਓ ਬਾਈ ਕਰਤੂਤ ਲੋਕਾਂ ਦੀ। ਆਹ ਸੜਕਾਂ ਨਾਲ ਪਰੇ ਜਾਂਦੀ, ਆਹ ਸੜਕ ਦੇ ਨਾਲ ਦਿਖਾ ਓਏ, ਪੱਕਾ ਖਾਲ ਆ। ਆ ਜਾ, ਆਹ ਪੱਕਾ ਖਾਲ ਜਾਂਦਾ ਨਾਲ, ਪੱਕੇ ਖਾਲ ਦੇ ਤੇ ਸੜਕ ਦੇ ਸੰਨ ਚ ਟਾਹਲੀਆਂ ਖੜੀਆਂ। ਆਹ ਦੇਖ ਲਓ ਇੱਕ ਮਿੰਟ, ਪੱਕਾ ਆਹ ਪੱਕਾ ਖਾਲ ਦਿਖਾ, ਆਹ ਪੱਕਾ ਖਾਲ ਆ, ਆਹ ਦੇਖ ਲਓ, ਆਹ ਪੱਕਾ ਖਾਲ ਆ ਗਿਆ। ਆਹ ਪਰਲੇ ਪਾਸੇ ਸੜਕ ਆ ਗਈ, ਆਹ ਦੇਖ ਲਓ, ਆਹ ਸੜਕ ਆ ਗਈ। ਆਹ ਪਈਆਂ ਪੱਟ ਕੇ ਉਹ ਮਾਰੀਆਂ, ਜਿਹੜੀ ਵੀਹ ਸਾਲ ਪੱਚੀ ਸਾਲ ਚ ਤਿਆਰ ਹੋਈ ਆ ਟਾਹਲੀ, ਉਹ ਮਾਰੀ ਪੱਟ ਕੇ ਮਿੰਟ ਦੋ ਠੋਕੀਆਂ। ਆਹ ਤੀਜੀ ਨੂੰ ਦਿਖਾਉਣੇ ਆ, ਆ ਜਾਓ। ਇਹਨੂੰ ਵੀ ਪਾ ਲਿਆ ਸੀ ਆ ਕੇ ਕਹਾੜਾ। ਇਹਦਾ ਗੱਲ ਕਰਾਂ, ਧੰਨਵਾਦ ਆ, ਮੁੰਡੇ ਆ ਗਏ ਮੌਕੇ ਤੇ, ਇਹਨਾਂ ਨੇ ਆ ਕੇ ਰੋਕ ਲਿਆ। ਆਹ ਸੜਕ ਤੇ ਤੁਰੇ ਜਾਂਦੇ ਆ, ਆਹ ਰਾਤ ਖੜਿਆ ਪਰੇ ਪੱਕਾ ਖਾਲਾ, ਵਿਚਾਲੇ ਟਾਹਲੀਆਂ ਖੜੀਆਂ, ਛੱਡਦੇ ਹੀ ਨਹੀਂ ਯਾਰ। ਹੈਰਾਨੀ ਦੀ ਗੱਲ ਆ। ਇੱਕ ਪਾਸੇ ਭਾਵੇਂ ਕਹੀ ਜਾਣਗੇ ਅੱਗ ਲੱਗ ਗਈ ਓਏ, ਟੈਂਪਰੇਚਰ ਵੱਧ ਗਿਆ ਓਏ, ਗਰਮੀ ਵੱਧ ਗਈ ਓਏ, ਤਾਪਮਾਨ ਵੱਧ ਗਿਆ ਓਏ। ਚੱਕੇ ਵੇ ਗਰਮੀ ਦੇ ਹੌਂਕਦੇ ਏਡੀ ਗਿੱਠ ਦੀ ਜੀਭ ਨਿਕਲਿਆ, ਦਰਖਤ ਲਿਆਏ ਖੜਦੇ ਆ ਤੇ ਪੱਟਣ ਲੱਗੇ ਮਿੰਟ ਲਾਉਂਦੇ ਆ। ਆਹ ਦੇਖ ਲਓ ਲੈ, ਆਹ ਕਰਤੂਤ ਆ ਨਾ ਲੋਕਾਂ ਦੀ। ਇਹਦਾ ਇੰਨੀ ਕੁ ਬਚਾ ਲਈ ਆ ਕਿ ਆਹ ਦੇਖ ਲਾ, ਆਹ ਪਾ ਲਿਆ। ਹੁਣ ਇਹਦਾ ਜ਼ਿੰਮੇਵਾਰ ਕੌਣ ਆ? ਆਹ ਦੇਖ ਲਓ, ਇਹਦਾ ਗੱਲ ਕਰ, ਉੱਤੋਂ ਦਾ ਵੱਢੀ ਬੁੱਢੀ ਬੈਠੇ ਆ, ਉਹ ਤਾਂ ਵੱਢ ਲਈਆਂ, ਉਹ ਖੜੀਆਂ। ਆਹ ਖਾਲ ਦਿਖਾ ਦੇ, ਆਹ ਪਰੇ ਖਾਲ ਆ ਗਿਆ, ਆਹ ਟਾਹਲੀ ਆ ਗਈ, ਆਹ ਸੜਕ ਇਧਰ ਆ ਗਈ। ਸੜਕ ਦੇ ਨਾਲ ਸਰਕਾਰੀ ਖਾਲ ਆ, ਵਿਚਾਲੇ ਸਰਕਾਰੀ ਥਾਂ ਟਾਹਲੀਆਂ ਖੜੀਆਂ। ਉਹ ਪੱਟਤੀਆਂ, ਦੋ ਪੱਟਤੀਆਂ, ਇਹਨੂੰ ਵਾਢਾ ਰੱਖ ਲਿਆ ਸੀ ਆ ਕੇ, ਫੇਰਤਾ ਸੀਗਾ ਇਹਦੇ ਜੜਾਂ 'ਚ ਆ ਕੇ ਕਹਾੜਾ। ਇਹਦਾ ਆ ਕੇ ਗੱਲ ਕਰ ਮੌਕੇ ਦੇ ਇਹਨਾਂ ਨੇ ਆ ਕੇ ਰੋਕ ਲਿਆ ਇੱਕ ਵਾਰੀ। ਜਿਹੜਾ ਬੰਦਾ ਪੱਟ ਰਿਹਾ ਨਾ ਟਾਹਲੀਆਂ, ਅੱਗ ਲਾਈ ਨਹੀਂ ਬਾਈ ਲੱਗਦੀ, ਅੱਗਰੀ ਦਾ ਨਾਮ ਆ ਬੰਦੇ ਕੋਲੇ। ਉਲਟਾ ਪੁੱਛਿਆ, ਕਹਿੰਦਾ ਮੈਂ ਤਾਂ ਪੱਟ ਕੇ ਗੁਰਦੁਆਰੇ ਨੂੰ ਦੇਣੀਆਂ। ਲੈ ਦੱਸ ਯਾਰ, ਸ਼ਰਮ ਯਾਰ, ਕਿੰਨੀ ਪੈਲੀ ਹੋਈ ਇਹਦੇ ਕੋਲੇ? ਚਾਲੀ ਕਿੱਲੇ ਵਾਹਣ ਆ, ਦੱਸ ਲੈ ਯਾਰ, ਚਾਲੀ ਕਿੱਲੇ ਵਾਹਣ ਹੈ ਤੇ ਆਹ ਆ ਇੱਥੇ ਟਾਹਲੀਆਂ ਸਰਕਾਰੀ ਥਾਂ ਤੇ ਖੜੀਆਂ ਪੱਟੀ ਜਾਂਦੇ ਆ। ਮੈਂ ਸਰਕਾਰ ਨੂੰ ਅਪੀਲ ਕਰਦਾ, ਡੀਸੀ ਬਠਿੰਡੇ ਨਾਲ ਵੀ ਗੱਲ ਹੋਈ ਆ, ਡੀਐਫਓ ਨਾਲ ਵੀ ਗੱਲ ਹੋਈ ਹੈ, ਜਿਹੜਾ ਜੰਗਲਾਤ ਅਫਸਰ ਆ ਜ਼ਿਲ੍ਹੇ ਦਾ, ਉਹਦੇ ਨਾਲ ਵੀ ਗੱਲ ਹੋਈ ਹੈ। ਕਹਿੰਦੇ ਤਾਂ ਹੈਗੇ ਵੀ ਆਉਣੇ ਆ, ਪਰ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦਾ ਯਾਰ, ਐਂ ਤਾਂ ਲੋਕਾਂ ਨੇ ਦਰਖਤ ਹੀ ਨਹੀਂ ਛੱਡਣਾ ਕੋਈ। ਕੀ ਫਿਰ ਫਾਇਦਾ ਡਰਾਮੇ ਕਰਨ ਦਾ ਵੀ ਅਸੀਂ ਹਰਿਆਵਲ ਬਣਾ ਰਹੇ ਹਾਂ, ਹਰਿਆਵਲ ਦਸਤਾ ਬਣਾਤਾ ਜੀ, ਹਰਿਆਵਲ ਦਾ ਦਿਹਾੜਾ ਮਨਾ ਰਹੇ ਹਾਂ ਜੀ, ਆ ਵਾਤਾਵਰਨ ਦਿਹਾੜਾ ਮਨਾ ਰਹੇ ਹਾਂ ਜੀ। ਕੀ ਫਾਇਦਾ ਯਾਰ ਇਹਨਾਂ ਡਰਾਮਿਆਂ ਦਾ, ਖਾਨਾ ਪੂਰਤੀਆਂ ਦਾ ਯਾਰ। ਭਗਵੰਤ ਸਿੰਘ ਇੱਧਰ ਨੂੰ ਮਾੜਾ ਮੋਟਾ ਆਪਦੇ ਅਧਿਕਾਰੀਆਂ ਨੂੰ ਕਹਿ, ਲੋਕਾਂ ਨੇ ਇੱਕ ਰੁੱਖ ਨਹੀਂ ਛੱਡਣਾ, ਇੱਕ ਰੁੱਖ ਵੀ। ਇਹ ਵੈਰੀ ਹੋਏ ਖੜਾ ਸਾਰੇ, ਆਪਣੇ ਜਿੰਨੇ ਵਾਹਣਾਂ 'ਚ ਖੜੇ ਸੀਗੇ ਜ਼ਮੀਨਾਂ 'ਚੋਂ ਸਾਰੇ ਉਹ ਪੱਟਤੇ।
ਉਹ ਜਮਾ ਸਾਫ਼ ਉਹ ਕਰੀ ਤੁਰੇ ਜਾਂਦੇ ਆ। ਹੁਣ ਇਹਨਾਂ ਨੂੰ ਪੈ ਗਏ ਜਿਹੜੇ ਕੋਈ ਸੜਕਾਂ ਤੇ ਖੜੇ ਆ, ਕੋਈ ਪਹੀਆਂ ਤੇ ਖੜੇ ਆ, ਕੋਈ ਖਾਲਾਂ ਤੇ ਖੜੇ ਆ, ਕੋਈ ਸਰਕਾਰੀ ਸੂਇਆਂ ਤੇ ਖੜੇ, ਉਹਨਾਂ ਨੂੰ ਪੈ ਗਏ। ਹੁਣ ਮੈਂ ਭਗਵੰਤ ਮਾਨ ਨੂੰ ਅਪੀਲ ਕਰਦਾ ਵੀ ਜਿਹੜੇ ਬੰਦਾ ਦਰਖਤ ਪੱਟਦਾ ਉਹਦਾ ਮੋਟਰ ਦਾ ਕਨੈਕਸ਼ਨ ਕੱਟ ਦੇ, ਫੇਰ ਇਹ ਲੋਕ ਸੂਤ ਆਉਣਗੇ। ਇਹ ਡੰਡੇ ਦੇ ਯਾਰ ਆ ਲੋਕ, ਇਹ ਪਿਆਰਪੂਰ ਦੀ ਭਾਸ਼ਾ ਕੋਈ ਸਮਝਦੇ ਨਹੀਂ ਹੈਗੇ। ਮੈਂ ਕਿਸਾਨ ਜਥੇਬੰਦੀਆਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ, ਤੁਸੀਂ ਫਿਰ ਝੱਟ ਖੜ ਜਾਂਦੇ ਹੋ ਇਹਨਾਂ ਦੇ ਨਾਲ ਆ ਕੇ। ਜੇ ਕੱਲ ਨੂੰ ਕੋਈ ਕਾਰਵਾਈ ਹੋ ਗਈ, ਕੋਈ ਪਰਚਾ ਹੋ ਗਿਆ, ਮੈਂ ਦੇਖ ਲੈਣਾ ਆ ਜਿੰਨੇ ਕਿਸਾਨ ਜਥੇਬੰਦੀ ਨਾਲ ਖੜਨਗੇ ਆ ਕੇ, ਸਾਡੇ ਕਿਸਾਨ ਦੇ ਪਰਚਾ ਕਰਤਾ ਜੀ। ਉਹ ਤੁਹਾਨੂੰ ਅਪੀਲ ਆ, ਉਹ ਤੁਸੀਂ ਕੱਲਾ ਮਸਲਾ ਕੱਲੇ ਮੁਆਵਜ਼ਿਆਂ ਤੱਕ, ਐਮਐਸਪੀਆਂ ਤੱਕ ਮਸਲਾ ਨਾ ਰੱਖੋ। ਉਹ ਫਨਾਹ ਕਰੀ ਜਾਂਦੇ ਆ ਧਰਤੀ ਨੂੰ ਇਹ। ਇਹਨਾਂ ਨੂੰ ਮੱਤ ਦਿਓ, ਅਕਲ ਦਿਓ। ਇਹ ਸੈਮੀਨਾਰ ਕਰਾਇਆ ਕਰੋ, ਜਿੱਥੇ ਕੋਈ ਭਾਸ਼ਣ ਕਰਦੇ ਹੋ, ਪ੍ਰਚਾਰ ਕਰਦੇ ਹੋ, ਸਟੇਜਾਂ ਤੇ ਖੜ ਕੇ ਦੱਸਿਆ ਕਰੋ ਵੀ ਦਰਖਤ ਨਾ ਪੱਟੋ। ਉਹ ਤੁਹਾਡੇ ਸੱਜਣ ਆ, ਉਹ ਤੁਹਾਡੇ ਮਿੱਤਰ ਆ, ਉਹ ਇਹ ਉਹ ਤੁਹਾਡੇ ਨਾਲ ਮੱਚਦੇ ਆ। ਉਹ ਤੁਸੀਂ ਮਰ ਜਾਂਦੇ ਹੋ, ਜਿਉਂਦੇ ਮੱਚਦੇ ਆ। ਤੁਸੀਂ ਮਿੱਟੀ ਹੋ ਜਾਂਦੇ ਹੋ ਮਰ ਕੇ, ਇਹ ਉਦੋਂ ਜਿਉਂਦੇ ਖੜੇ। ਕਈ ਵਾਰੀ ਆਪਾਂ ਪੱਟ ਕੇ ਟਾਹਲੀ ਕਿੱਕਰ ਉਹਦੀ ਸੁਕਾ ਕੇ ਮਚਾ ਦਿੰਦੇ ਆ ਬੰਦਾ। ਅਕਲ ਨੂੰ ਹੱਥ ਮਾਰੋ, ਬੇਅਕਲੋ ਅਕਲ ਦੇ ਓਨੇ ਹੋ। ਕਿਉਂ ਤਬਾਹ ਕਰਨ ਤੇ ਲੱਗਿਓ? ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਨਸਲਾਂ ਉਹ ਰਹਿਣ ਯੋਗ ਰਹਿਣੀ ਨਹੀਂ ਧਰਤੀ ਓਏ। ਫਿਰ ਕਹਿੰਦੇ ਮੀਂਹ ਨਹੀਂ ਪੈਂਦਾ, ਐਡੀਆਂ ਜੀਭਾਂ ਨਿਕਲੀਆਂ ਫਿਰਦੀਆਂ, ਝੋਨਾ ਕਿਵੇਂ ਲੱਗੇ? ਮੀਂਹ ਤੁਹਾਡੇ ਮੇਰੇ ਮੂੰਹ ਚੋਂ ਹੋਰ ਨਿਕਲਿਆ ਸੀ, ਕਿਵੇਂ ਪੈ ਜਾਊਗਾ ਮੀਂਹ? ਤੁਸੀਂ ਜਿਹੜਾ ਹਾਲਾਤ ਕਰੀ ਜਾਂਦੇ ਹੋ ਪੰਜਾਬ ਦੇ, ਫਿਰ ਮੀਂਹ ਭਾਲਦੇ ਆ। ਸੋ ਮੇਰੀ ਪੰਜਾਬ ਦਾ ਜਿਹੜਾ ਵੀ ਜੰਗਲਾਤ ਮੰਤਰੀ ਆ, ਸ਼ਾਇਦ ਕਟਾਰੂ ਚੱਕ ਜੰਗਲਾਤ ਮੰਤਰੀ ਆ, ਉਹਦੇ ਤੱਕ ਮੈਂ ਅਪੀਲ ਕਰਦਾ, ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦਾ। ਆਹ ਦੋ ਦਿਨਾਂ 'ਚ ਦੋ ਵਾਕੇ ਹੋਏ ਆ। ਇਹ ਸਿਲਵਰਾ ਪਿੰਡ ਆ, ਇੱਥੋਂ ਗੁੰਮਟੀ ਨੂੰ ਜਾਂਦੇ ਆ, ਸੜਕ ਤੇ ਟਾਹਲੀਆਂ ਖੜੀਆਂ। ਅੱਜ ਇਹ ਬੰਦਾ ਪੈ ਗਿਆ, ਇਹਨੇ ਪੱਟ ਲਈਆਂ ਦੋ, ਆਹ ਇੱਕ ਪੱਟਣ ਨੂੰ ਲੱਗਿਆ ਸੀਗਾ। ਬੀਬੋ ਕੇ ਵੱਜਦੇ ਆ, ਨਾਂ ਕੀ ਯਾਰ? ਹਰਪ੍ਰੀਤ ਕਹਿੰਦੇ ਆ, ਹਰਪ੍ਰੀਤ ਹਰੂ ਸਿੰਘ ਇਹਦਾ ਨਾਂ ਹੈ, ਹਰਪ੍ਰੀਤ ਸਿੰਘ। ਮੈਂ ਸਰਕਾਰ ਨੂੰ, ਮੈਂ ਡੀਸੀ ਬਠਿੰਡੇ ਨੂੰ, ਮੈਂ ਜੰਗਲਾਤ ਮਹਿਕਮੇ ਨੂੰ ਬੇਨਤੀ ਕਰਦਾ, ਇੱਕ ਇਹ ਬੰਦਾ ਸਿਲਵਰਾ ਪਿੰਡ ਤੋਂ ਆ, ਇੱਕ ਠੱਗਾਂ ਦੇ ਵੱਜਦੇ ਆ ਪਿੰਡ ਕੌਲੋਕੇ ਤੋਂ। ਜਦੋਂ ਸਿਲਵਰਾ ਤੋਂ ਪਿੰਡ ਕੌਲੋ ਨੂੰ ਜਾਂਦੇ, ਛੇ ਟਾਹਲੀਆਂ ਉਹਨੇ ਪੱਟ ਲਈਆਂ, ਇਦੂੰ ਮੋਟੀਆਂ ਮੋਟੀਆਂ, ਐਡੀਆਂ ਜੱਫੇ 'ਚ ਨਹੀਂ ਆਉਂਦੀਆਂ, ਐਡੀਆਂ ਐਡੀਆਂ ਟਾਹਲੀਆਂ ਪੱਟ ਲਈਆਂ। ਉਹ ਵੀ ਆਈ ਐ, ਉਹ ਇੱਕ ਪਾਸੇ ਸੜਕ ਹੈ, ਦੂਜੇ ਪਾਸੇ ਖਾਲ ਹੈ, ਵਿਚਾਲੇ ਖੜੀਆਂ ਉਹ ਪੱਟ ਲਈਆਂ। ਕੋਈ ਰਾਜਾ ਬਾਬੂ ਨਹੀਂ ਯਾਰ, ਕੋਈ ਪੁੱਛ ਗਿੱਛ ਨਹੀਂ ਯਾਰ, ਕੋਈ ਸੁਣਵਾਈ ਹੈ ਨਹੀਂ ਸਾਲੀ, ਕੋਈ ਕਾਰਵਾਈ ਨਹੀਂ। ਸੋ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ, ਮੈਂ ਪਿੰਡ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਕਈ ਵਾਰੀ ਆਪਾਂ ਬਿਨਾਂ ਗੱਲ ਤੋਂ ਵਿਰੋਧ 'ਚ ਖੜ ਜਾਂਦੇ ਆ ਕੇ ਵੀ ਨਹੀਂ ਸਾਡੇ ਪਿੰਡ ਦੇ ਬੰਦਿਆਂ ਦੇ ਖਿਲਾਫ ਬੋਲਦਾ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਇਹ ਦਰਖਤਾਂ ਦੀ ਛਾਂ, ਇਹਨਾਂ ਦੀ ਆਕਸੀਜਨ, ਇਹ ਮੀਂਹ ਪਾਉਣ 'ਚ ਸਹਾਈ, ਇਹ ਛਾਂ ਦੇਣ 'ਚ ਇਕੱਲੇ ਲੱਖੇ ਨੂੰ ਨਹੀਂ ਹੈਗੇ, ਲੱਖਾਂ ਦੇ ਤੇ ਕਦੇ ਆਉਂਦਾ।
ਕਦੇ ਲੰਘਦਾ। ਇਹ ਸੋਡੇ ਲਈ ਵੀ ਓਨੇ ਨੇ ਯਾਰ, ਸੋਡੇ ਲਈ ਤਾਂ ਵੱਧ ਨੇ ਯਾਰ ਇਹ। ਇਹੋ ਜਿਹੇ ਲੋਕਾਂ ਨੂੰ ਅਕਲ ਦਿਓ, ਮੱਤ ਦਿਓ। ਚਾਲੀ ਚਾਲੀ ਕਿੱਲਿਆਂ ਦੇ ਮਾਲਕ ਹੋ ਕੇ, ਲੱਖਾਂਪਤੀ ਹੋ ਕੇ ਵੀ ਤੁਹਾਨੂੰ ਜੇ ਅਕਲ ਨਹੀਂ ਆ ਰਹੀ, ਆ ਟਾਹਲੀਆਂ ਪੱਟ ਕੇ ਇਹਨਾਂ ਚੋਂ ਕੱਢੋਗੇ ਜਾਂ ਕਿੰਨੇ ਕੁ ਫਸਲ ਮਾਰਦੇ ਹੋਣਗੇ ਯਾਰ। ਜੇ ਉੱਤੇ ਤਾਰ ਲੰਘਦੀ ਯਾਰ ਛਾਂਗ ਦਿਓ, ਉਹ ਨਹੀਂ ਕੋਈ ਰੋਕਦਾ, ਜੜ ਚ ਹੀ ਪੱਟਣ ਲੱਗ ਜਾਂਦੇ ਯਾਰ। ਸੋ ਮੇਰੀ ਅਪੀਲ ਆ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਿ ਇਹਨਾਂ ਲੋਕਾਂ ਦੇ ਕਨੈਕਸ਼ਨ ਕੱਟ ਮੋਟਰਾਂ ਦੇ, ਜਾਂ ਕੋਈ ਕਾਨੂੰਨ ਹੀ ਲਿਆ ਦਰਖਤਾਂ ਦੇ, ਜਿਵੇਂ ਕੰਢੀ ਏਰੀਆ ਦਾ ਕਾਨੂੰਨ ਹੈ, ਉੱਥੇ ਬਿਨਾਂ ਮਨਜ਼ੂਰੀ ਤੋਂ ਕੋਈ ਬੰਦਾ ਆਪਣੇ ਖੇਤ ਚੋਂ ਵੀ ਨਹੀਂ ਪੱਟ ਸਕਦਾ। ਕੋਈ ਕਾਨੂੰਨ ਹੀ ਇਹੋ ਜਿਹਾ ਬਣਾ ਦੇ ਵੀ ਜਿਹੜਾ ਬੰਦਾ ਦਰਖਤ ਪੱਟੂਗਾ ਛੇ ਮਹੀਨੇ ਸਿੱਧੀ ਅੰਦਰ, ਜ਼ਮਾਨਤ ਨਹੀਂ ਕੋਈ ਜੇਲ੍ਹ 'ਚ। ਇਹ ਅਕਲ ਫੇਰ ਆਊਗੀ ਇਹਨਾਂ ਲੋਕਾਂ ਨੂੰ ਕਿ ਡਾਂਗ ਖਿੱਚੇਗਾ। ਇਹ ਪਿਆਰ ਨਾਲ ਨਹੀਂ ਸਮਝਾਏ ਸਮਝਦੇ ਇਹ। ਸੋ ਮੈਂ ਅਪੀਲ ਇਹੀ ਕਰਦਾ ਡੀਸੀ ਬਠਿੰਡਾ ਨੂੰ, ਡੀਐਫਓ ਬਠਿੰਡਾ ਨੂੰ ਕਿ ਦੋ ਬੰਦਿਆਂ ਨੇ ਇਹ ਦਰਖਤ ਪੱਟੇ ਆ, ਇਹਨਾਂ ਦੇ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਹੈ। ਕਾਨੂੰਨੀ ਕਾਰਵਾਈ ਕਰਕੇ ਇਹਨਾਂ ਮੁਕੱਦਮਾ ਦਰਜ ਹੋਣਾ ਚਾਹੀਦਾ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਸਰਪੰਚ ਆ ਗਿਆ ਸਾਡੇ ਨਾਲ ਸਾਬਕਾ ਬਾਈ, ਇਹਦੀ ਬਹੁਤ ਵੱਡੀ ਦੇਣ ਆ, ਪੰਜ ਕਿੱਲਿਆਂ 'ਚ ਜੰਗਲ ਇਹਨੇ ਲਾਇਆ, ਇਹਦਾ ਭਰਾ ਦਾ ਧੰਨਵਾਦ ਆ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਵੀ ਤੁਸੀਂ ਫਿਰ ਚੀਕਾਂ ਮਾਰਦੇ ਹੋ, ਵੀ ਤੁਸੀਂ ਚੀਕਾਂ ਮਾਰਦੇ ਹੁੰਦੇ ਵੀ ਸਾਡੇ ਕੈਂਸਰ ਹੋ ਗਿਆ ਓਏ, ਸ਼ੂਗਰ ਹੋ ਗਿਆ ਓਏ, ਜਵਾਕ ਨਹੀਂ ਹੁੰਦਾ ਓਏ, ਚਿੱਟੇ ਨਾਲ ਮਰ ਗਿਆ। ਜੋ ਤੁਸੀਂ ਐਡਾ ਵੱਡਾ ਧੱਕਾ ਕਰ ਰਹੇ ਹੋ, ਧਰੋਕ ਮਾਰ ਰਹੇ ਹੋ, ਪੰਜਾਬ ਦੀ ਧਰਤੀ ਤੇ ਐਡਾ ਜ਼ੁਲਮ ਢਾ ਰਹੇ ਹੋ, ਦਰਖਤਾਂ ਨੂੰ ਪੱਟ ਕੇ ਅੱਗਾਂ ਲਾ ਕੇ ਦਰਖਤਾਂ ਨੂੰ ਨੁਕਸਾਨ ਕਰ ਰਹੇ ਹੋ, ਇਹਦਾ ਫਿਰ ਕੁਦਰਤ ਦਾ ਇੱਕ ਅਸੂਲ ਹੈ, ਜਿੰਨਾ ਨਿਉਂਦਾ ਪਾਓਗੇ ਵਾਪਸ ਮੁੜਨਾ ਹੀ ਮੁੜਨਾ। ਹੁਣ ਆਹ ਦੇਖ ਲੈ ਕਿੱਡੀ ਵੱਡੀ ਟਾਹਲੀ ਆ, ਲਾ ਆਹ ਦੇਖ, ਚੱਕ ਤੇ ਚੱਕਤੀ ਲੈ, ਆਹ ਚੱਕਤੀ, ਆਹ ਦੇਖ ਲਓ, ਆਹ ਚੱਕਤਾ ਕੰਮ, ਆਹ ਖੜਾ, ਆਹ ਚੱਕਤੀ, ਇਹਨੂੰ ਪਾ ਲਿਆ ਕੇ, ਉਹਨੂੰ ਪਾ ਲਿਆ ਕਰ ਕਰੋ ਰੋਕੀ। ਹਾਂ, ਇਹ ਤਾਂ ਰੋਕ ਲਈ ਇਹਨਾਂ ਨੇ ਆ ਕੇ।
ਸੋ ਮੈਂ ਹੋਰ ਵੀਰਾਂ ਨੂੰ ਅਪੀਲ ਕਰਦਾ ਵੀ ਜਿਹੜੇ ਖੇਤਾਂ ਵਾਲੇ ਆਲੇ ਦੁਆਲੇ ਹੁੰਦੇ ਆ, ਉਹਨਾਂ ਨੂੰ ਅਪੀਲ ਕਰਦਾ ਵੀ ਜੇ ਕੋਈ ਬੰਦਾ ਰੁੱਖ ਪੱਟਦਾ, ਉਹਨੂੰ ਰੋਕੋ, ਉਹਦੀ ਸ਼ਿਕਾਇਤ ਕਰੋ। ਜੇ ਨਹੀਂ ਰੁਕਦਾ ਤਾਂ ਜੰਗਲਾਤ ਮਹਿਕਮੇ ਕੋਲੇ ਕਰੋ, ਕਿਸੇ ਵੀ ਨੇੜਲੇ ਅਧਿਕਾਰੀ ਕੋਲੇ ਕਰੋ, ਤਾਂ ਕਿ ਕੰਮ ਰੋਕਿਆ ਜਾ ਸਕੇ। ਤੇ ਨਹੀਂ ਇੱਥੇ ਲੋਕਾਂ ਨੇ ਇੱਕ ਪੱਤਾ ਨਹੀਂ ਛੱਡਣਾ ਇੱਥੇ ਪੱਤਾ ਵੀ।
ਉਹਨਾਂ ਵੀ ਬਈ ਮੇਨ ਨੰਬਰ ਪੈ ਜਾਣਾ ਜਿਵੇਂ ਮਹਿਕਮੇ ਵਾਲਿਆਂ ਦੇ ਵੀ ਵੀ
ਉਹ ਯਾਰ ਮਹਿਕਮੇ ਮੂੰਹ ਕਿਵੇਂ ਉਹੋ ਜਿਹੇ ਹੋਏ ਪਏ, ਕਿਹੜਾ ਸੁਣਦਾ, ਕੋਈ ਪੁੱਛਦਾ ਹੀ ਨਹੀਂ। ਮਹਿਕਮੇ ਵਾਲੇ ਐਡੇ ਮਹਿਕਮੇ ਵਾਲੇ ਹੁਣ ਤਾਂ ਕਾਰਵਾਈ ਕੀਤੀ ਹੋਈ ਸਰਦਾਰ ਜੀ, ਕੋਈ ਦਾਣੀ ਵੀ ਤੋੜ ਜੇ। ਅਸੀਂ ਅੰਗਰੇਜ਼ ਅੰਗਰੇਜ਼ ਸੁਣਦੇ ਆ, ਕਹਿੰਦੇ ਜੇ ਕੋਈ ਅੰਗਰੇਜ਼ਾਂ ਦੇ ਵੇਲੇ ਦਾਤਣ ਤੋੜ ਦਿੰਦਾ ਸੀ, ਛੇ ਮਹੀਨੇ ਕੈਦ ਕਰਦੇ ਸੀ ਦਾਤਣ ਵੀ ਤੋੜਨ ਦੀ, ਤਾਂ ਬਚ ਕੇ ਰਾਤ ਨਹੀਂ ਛੱਡਦਾ ਉਦੋਂ ਕੋਈ। ਇਹਦਾ ਲੋਕ ਡੰਡੇ ਬਿਨਾਂ ਕਾਹਨੂੰ ਸੂਤ ਆਉਂਦੇ ਆ। ਮੈਂ ਹੁਣ।